ਕਹੋ ਜੀ, ਅਕਾਲੀ ਦਲ ਬਾਦਲ ਦਾ ਪ੍ਰਧਾਨ ਤਾਂ ਬਾਦਲ ਹੀ ਹੋਣਾ ਜੀ, ਉਹਦੇ ਤੇ ਕਿਹੜੀ ਨਵੀਂ ਗੱਲ ਹੈ? ਕੋਈ ਵਧਾਈਆਂ ਜੀ ਉਹਨਾਂ ਨੂੰ, ਬੜਾ ਉਹਨਾਂ ਨੇ ਮੱਲ ਮਾਰ ਲਈ ਉਹਨਾਂ ਨੇ ਤੇ ਲੇਕਿਨ ਜਿਹੜਾ ਪੰਥ ਹੈ ਉਹਨਾਂ ਨੂੰ ਛੱਡ ਚੁੱਕਿਆ, ਨਾ ਉਹ ਸ਼੍ਰੋਮਣੀ ਆ ਨਾ ਪੰਥ ਹੈ, ਉਹਨਾਂ ਦਾ ਸਾਥ ਛੱਡ ਗਿਆ ਹੋਇਆ। ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਉਹਨਾਂ ਦੇ ਪਾਰਟੀ ਦਾ ਮਤਲਬ ਜੀ, ਉਹ ਤਾਂ ਉਹ ਤਾਂ ਹੈ ਹੀ ਬਾਦਲ, ਬਾਦ- ਅਕਾਲੀ ਦਲ ਬਾਦਲ ਕਹਿੰਦੇ ਆ ਉਹਨੂੰ। ਉਹ ਬਹੁਤ ਹਾਂਜੀ, ਉਹ ਮੈਨੂੰ ਅਕਾਲੀ ਦਲ ਦੇ, ਮੈਂ ਲੋਕਾਂ ਦੇ ਅਕਾਲੀ, ਮੈਂ ਅਕਾਲੀ ਦਲ ਦੇ ਭਵਿੱਖ ਤੋਂ ਕੀ ਲੈਣਾ, ਮੈਂ ਲੋਕਾਂ ਦੇ ਭਵਿੱਖ ਦੀ ਗੱਲ ਕਰੋ, ਬੱਚਿਆਂ ਦੇ ਭਵਿੱਖ ਦੀ ਗੱਲ ਕਰੋ।
ਭਵਿੱਖ ਕਿਵੇਂ ਦੇਖਦੇ ਹੋ ਅਕਾਲੀ ਦਲ ਅਕਾਲੀ ਦਲ ਦਾ ਭਵਿੱਖ?
ਅਕਾਲੀ ਦਲ ਦਾ ਭਵਿੱਖ ਤਾਂ ਦੇਖਿਆ ਉਹਨਾਂ ਨੇ ਪਿਛਲੇ ਪੰਜਾਹ ਸਾਲ ਤੋਂ ਜੀ। ਉਹਨਾਂ ਦੀ ਲੜਾਈ ਪਹਿਲਾਂ ਕਿਉਂ ਆਈ ਸੀ ਉਹ ਤੁਸੀਂ ਬਾਅਦ ਚ ਦੇਖੀ ਜਾਈਓ, ਲੇਕਿਨ ਮੇਰੇ ਹਸਪਤਾਲ 'ਚ ਵਾਇਲੈਂਸ ਹੋਈ ਆ, ਦੋਨਾਂ ਤੇ ਪਰਚਾ ਕਰ ਦਿਓ, ਦੋਨਾਂ ਦੀ ਜ਼ਮਾਨਤ ਨਹੀਂ ਹੁੰਦੀ। ਇਹ ਕਾਨੂੰਨ ਹੈਗਾ ਜੀ ਜਿਹੜਾ ਕਿ ਨਾਨ ਬੇਲੇਬਲ ਹੈ, ਪ੍ਰੀਵੈਂਸ਼ਨ ਆਫ ਵਾਇਲੈਂਸ ਪੰਜਾਬ ਦਾ ਕਾਨੂੰਨ ਹੈ ਜੀ ਇਹ, Prevention of violence against medical personnel and damage to hospital property. ਹਸਪਤਾਲ ਚਾਹੇ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਜਦੋਂ ਤੁਸੀਂ ਹਸਪਤਾਲ 'ਚ ਆ ਗਏ ਤੁਹਾਡੇ ਹੱਥ ਇੱਦਾਂ ਹੋਣੇ ਚਾਹੀਦੇ ਆ, ਡਾਕਟਰ ਵੀ ਇੱਦਾਂ ਹੱਥ ਜੋੜ ਕੇ ਤੁਹਾਡੀ ਸੇਵਾ ਕਰਨਗੇ, ਤੁਹਾਡੀ ਮਰਹਮ ਪੱਟੀ ਕਰਨਗੇ, ਤੁਹਾਡੀ ਤੁਹਾਡਾ ਦੁੱਖ ਵੰਡਣਗੇ, ਦੁੱਖ ਦੂਰ ਕਰਨਗੇ ਤੁਹਾਡਾ। ਪਰ ਜੇ ਤੁਸੀਂ ਹਸਪਤਾਲ 'ਚ ਆ ਕੇ ਬਦਮਾਸ਼ੀ ਕਰੋਗੇ ਫਿਰ ਤੁਹਾਨੂੰ ਕੋਈ ਮਾਫੀ ਨਹੀਂ, ਫਿਰ ਤੁਸੀਂ ਜੇਲ੍ਹ 'ਚ ਜਾਓਗੇ, ਫਿਰ ਤੁਹਾਡਾ ਇਲਾਜ ਵੀ ਅਸੀਂ ਜੇਲ੍ਹ ਦੇ ਵਿੱਚ ਆ ਕੇ ਸਾਡੇ ਜੇਲ੍ਹ ਵਾਲੇ ਡਾਕਟਰ ਕਰਨਗੇ ਫਿਰ। ਆਰਾਮ।
ਬੋਲੇ ਸੋ ਨਿਹਾਲ। ਡਾਕਟਰ ਬਲਵੀਰ ਸਿੰਘ।
ਦੋ ਸੌ ਕਿਲੋਮੀਟਰ ਤੱਕ ਵੀ ਆਹ ਜਿਹੜੀ ਸਾਡੀ ਨਾ, ਆਹ ਜਿਹੜੀ ਸਾਰੇ ਉਹ ਪਹਾੜੀ ਕਿੱਕਰ ਹੈ, ਇਹਨੂੰ ਇਹਨੂੰ ਨਾ ਸੂਬ ਬਬੂਲ ਕਹਿੰਦੇ ਆ ਇਹਨੂੰ, ਇਹਨੂੰ ਥੋੜ੍ਹਾ ਜਿਹਾ ਘਟਾ ਦਿਓ, ਇਹਦੀ ਸਫਾਈ ਸੁਫਾਈ ਨਰੇਗਾ 'ਚ ਹੋ ਜਾਣਾ ਸਾਰਾ ਕੰਮ ਜੀ। ਇੱਥੇ ਨਾ ਤੁਸੀਂ ਜਿਵੇਂ ਦੇਸੀ ਗੁਲਾਬ ਹੈ ਲਾ ਦਿਓ, ਸਾਰਾ ਭਰ ਦਿਓ, ਕੋਈ ਦੂਜਾ ਗੁਲਾਬ ਵੀ ਲਾ ਦਿਓ ਵਿੱਚ, ਮਤਲਬ it should be like a picnic spot. ਇੱਥੋਂ ਮਤਲਬ ਇਹ ਲੰਬਾ ਜਿਹਾ ਕਰ ਦਿਓ, ਦੋਨੋਂ ਪਾਸੇ ਕਰ ਦਿਓ, ਇੱਕ ਪਾਸੇ ਬੀਬੀਆਂ ਇੱਧਰ ਕਰ ਲੈਣਗੀਆਂ ਸੈਰ ਆਪਣੇ, ਇੱਕ ਕਿਲੋਮੀਟਰ ਤੱਕ ਇੱਧਰ ਕਰ ਦਿਓ, ਇੱਧਰ ਕਰ ਦਿਓ, ਇਹ ਤਾਂ ਨਰੇਗਾ 'ਚ ਹੋ ਜਾਏਗਾ ਸਾਰੇ ਪਿੰਡ ਦੇ ਲੋਕ ਜੇ ਕਰਨ ਵੀ। ਤਾਂ ਇਹ ਜਿਹੜਾ ਪੁਲ ਹੈ ਨਾ ਜੀ, ਇਹ ਇਹ ਸਾਰੇ ਇਲਾਕੇ ਦੀ ਮਤਲਬ ਇਹ 'ਚ ਘੱਟੋ ਘੱਟ ਵੀ ਪੰਦਰਾਂ ਵੀਹ ਪਿੰਡ ਨਾਭੇ ਨਾਲ ਕਨੈਕਟ ਕਰਦਾ ਹੈ। ਲੋਕਾਂ ਨੇ ਆਪਣੇ ਰੋਜ਼ ਦੇ ਕੰਮਾਂ ਵਾਸਤੇ ਫਸਲ ਲੈ ਕੇ ਹੋਰ ਬਹੁਤ ਸਾਰੀਆਂ ਆਪਣੇ ਜ਼ਰੂਰੀ ਚੀਜ਼ਾਂ ਵਾਸਤੇ ਜਾਣਾ ਹੁੰਦਾ ਵਾ, ਐਮਰ ਮੈਡੀਕਲ ਐਮਰਜੈਂਸੀਜ਼, ਬੱਚਿਆਂ ਨੇ ਪੜ੍ਹਨ ਜਾਣਾ। ਇਹ ਉਹਨਾਂ ਦੀ ਮੰਗ ਸੀ ਔਰ ਪੁਲ ਬਹੁਤ ਪੁਰਾਣਾ ਸੀਗਾ ਔਰ ਖ ਖਸਤਾ ਹਾਲਤ ਵਿੱਚ ਸੀਗਾ, ਅਨਸੇਫ ਵੀ ਹੋ ਗਿਆ ਸੀ। ਤੇ ਇਹ ਹੁਣ ਅਸੀਂ ਅਸੀਂ ਨਾ ਪਹਿਲਾਂ ਇਹ ਇਹਦੀ ਜਿਹੜੀ ਚੌੜਾਈ ਸੀ ਉਹ ਬਾਰਾਂ ਫੁੱਟ ਸੀ, ਪਰ ਅਸੀਂ ਅਠਾਰਾਂ ਫੁੱਟ ਕਰਤੀ ਤਾਂ ਕਿ ਜਿਹੜੀਆਂ ਦੋ ਗੱਡੀਆਂ ਲੰਘ ਜਾਣ ਇੱਥੇ, ਲੋਕ ਫਸਣ ਨਾ। ਮਤਲਬ ਜਿਵੇਂ ਪਹਿਲਾਂ ਪਹਿਲੀਆਂ ਸਰਕਾਰਾਂ ਵੇਲੇ ਹੁੰਦਾ ਸੀ ਨਾ ਜੀ, ਉਹ ਲਿਖ ਕੇ ਲਾਇਆ ਹੁੰਦਾ ਸੀ ਅੱਗੇ ਪੁਲੀ ਤੰਗ ਹੈ, ਅਸੀਂ ਪੁਲੀਆਂ ਖੋਲ੍ਹਤੀਆਂ। ਹੁਣ ਪੰਜਾਬ ਦੀ ਡਿਵੈਲਪਮੈਂਟ ਤੇਜ਼ ਹੋਏਗੀ, ਹੁਣ ਸਾਰੀਆਂ ਸੜਕਾਂ ਠੀਕ ਕਰਾਂਗੇ। ਔਰ ਹਰ ਪਿੰਡ ਵਾਲਿਆਂ ਨੂੰ ਮੇਰੀ ਬੇਨਤੀ ਆ ਵੀ ਅੱਜ ਜਿਹੜਾ ਦਸ਼ਮੇਸ਼ ਪਿਤਾ ਦਾ ਜੋ ਮੈਸੇਜ ਆ ਨਾ, ਮੈਂ ਸਾਰਿਆਂ ਨੂੰ ਤਾਂ ਪਹਿਲਾਂ ਤਾਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਦਸ਼ਮੇਸ਼ ਪਿਤਾ ਨੇ ਅੱਜ ਦੇ ਦਿਨ ਸਾਰੇ ਜਾਤ ਪਾਤ ਦੇ ਸਾਰੇ ਬੰਧਨ ਖਤਮ, ਸਾਨੂੰ ਮੁਕਤ ਕਰਤਾ ਸੀ। ਪਿੰਡਾਂ ਦੀਆਂ ਜਿੰਨੀਆਂ ਤੁਹਾਡੀਆਂ ਪਾਰਟੀਆਂ ਬਾਜ਼ੀਆਂ, ਇਹਨਾਂ ਨੂੰ ਕਿਰਪਾ ਕਰਕੇ ਇੱਕ ਸਾਲ ਡੇਢ ਸਾਲ ਲਈ ਪਰਾਂ ਸੁੱਟ ਦਿਓ, ਇਹਨਾਂ ਨੂੰ ਨਫ਼ਰਤ ਨੂੰ ਕੱਢ ਦਿਓ ਮਨ ਚੋਂ, ਪਿੰਡਾਂ ਨੂੰ ਸਾਫ਼ ਕਰੋ, ਬੱਚਿਆਂ ਵਾਸਤੇ ਖੇਡ ਦੇ ਮੈਦਾਨ ਬਣਾਉਣੇ ਆ, ਗ੍ਰਾਂਟਾਂ ਅਸੀਂ ਦਿਆਂਗੇ।
ਸਕੂਲ ਠੀਕ ਕਰਨੇ ਆ, ਹਸਪਤਾਲ ਬਣਾਉਣੇ ਆ। ਮੈਂ ਹਰ ਪਿੰਡ ਦੇ ਵਿੱਚ ਡਿਸਪੈਂਸਰੀ ਖੋਲ੍ਹਣੀ ਹੈ ਜੀ। ਅੱਜ ਮੈਂ ਤੁਹਾਨੂੰ ਇੱਥੇ ਕਿਹਾ ਵੀ ਇੱਥੇ ਨਾ ਪਿਕਨਿਕ ਸਪੌਟ ਬਣਾਓ, ਇਹਨੂੰ ਬੱਚਿਆਂ ਦੇ ਭੱਜਣ ਦਾ, ਸਾਈਕਲ ਚਲਾਉਣ ਦਾ, ਖੇਡਣ ਦਾ ਬੰਦੋਬਸਤ ਕਰਕੇ ਦੇਣਾ ਜੀ। ਇਹ ਸਾਰਾ ਅਸੀਂ ਕਰ ਰਹੇ ਹਾਂ ਜੀ। ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਇਹ ਨਸ਼ਿਆਂ ਕਰਕੇ ਬਦਨਾਮ ਸੀਗਾ ਰੋਟੀ ਪੁਲ, ਇਹਨੂੰ ਹੁਣ ਅਸੀਂ ਸਿਹਤ ਕਰਕੇ ਜਿਹੜਾ ਮਸ਼ਹੂਰ ਕਰਨਾ ਪੂਰੇ ਦੁਨੀਆ ਦੇ ਵਿੱਚ ਕਿ ਜਿਹੜਾ ਰੋਟੀ ਪੁਲ ਹੈ, ਉਹਦੇ ਆਸੇ-ਪਾਸੇ ਜਿੰਨੇ ਪਿੰਡ ਹੈ ਉਹ ਖੁਸ਼ਹਾਲ ਹੈ। ਨਾਭੇ ਤੋਂ ਲੈ ਕੇ ਪਟਿਆਲੇ ਤੱਕ ਜਿਹੜੇ ਦਰਖਤ ਲੱਗੇ ਹੋਏ ਆ, ਉਹਨੂੰ ਇੱਕ ਬਿਊਟੀਫੁਲ ਪਾਰਕ ਬਣਾਉਣ ਜਾ ਰਿਹਾ, ਜਿੱਦਾਂ ਮੈਂ ਗੁਰਦੁਆਰੇ ਲੈ ਕੇ ਥਾਪਰ ਤੱਕ ਬਣਾਇਆ ਸੀਗਾ। ਜਿੱਥੇ ਜਿੱਥੇ ਪਿੰਡ ਹੈ, ਉੱਥੇ ਸੈਰ ਕਰਨ ਦੀ ਜਗ੍ਹਾ ਹੋਏਗੀ, ਬੱਚਿਆਂ ਦੇ ਖੇਡਣ ਦੀ, ਔਰ ਝੂਲੇ ਲੱਗੇ ਹੋਣਗੇ, ਬੱਚਿਆਂ ਦੇ ਜਿੰਮ ਲੱਗੇ ਹੋਣਗੇ।
ਮੰਤਰੀ, ਸੁੱਕੇ ਪੇੜ ਵੀ ਜਿਹੜੇ ਇੱਕ ਸੁੱਕੇ ਪੇੜ ਵੀ ਜਿਹੜੇ ਵੱਡੇ ਇੱਕ ਉਹ ਹੈ।
ਇੱਥੇ ਵੀ ਜਿੰਮ ਲਗਾਊਂਗਾ ਜੀ। ਹਾਂਜੀ, ਉਹ ਕਰਾਂਗੇ ਜੀ ਸਾਰਾ। ਜਿਹੜੇ ਜਿਹੜੇ ਸੁੱਕੇ ਹੋਏ ਆ, ਡਿੱਗੇ ਹੋਏ ਆ, ਡਿੱਗਣ ਵਾਲੇ ਆ, ਉਹਦਾ ਇੱਕ ਪ੍ਰੋਸੀਜਰ ਹੈਗਾ। ਮੈਂ ਫੋਰੈਸਟ ਡਿਪਾਰਟਮੈਂਟ ਨੂੰ ਕਹਿ ਚੁੱਕਾ ਇਸ ਮੈਡਮ ਇਹ ਬਣਾ ਕੇ ਲਿਸਟ ਨਾ ਜੀ, ਉਹਨਾਂ ਨੂੰ ਫੇਸ ਆਊਟ ਕਰੋ, ਨਵੇਂ ਦਰਖਤ ਲਾਓ ਜੀ। ਮੈਂ ਕਿਹਾ ਜਾਮਣਾ ਲਾ ਦਿਓ ਜੀ, ਕੋਈ ਪੰਛੀ ਖਾਣਗੇ, ਕੋਈ ਬੱਚੇ ਖਾਣਗੇ, ਕੋਈ ਗਰੀਬ ਖਾ ਲਊਗਾ। ਅੰਬ ਲਾ ਦਿਓ, ਅਚਾਰੀ ਅੰਬ ਲੋਕ ਅਚਾਰ ਪਾ ਲੈਣਗੇ। ਆਮਲਾ ਲਾ ਦਿਓ ਜੀ, ਮਤਲਬ ਬੜੀ ਵਧੀਆ ਗੁਣਕਾਰੀ ਚੀਜ਼। ਇਹੋ ਜਿਹੀ ਚੀਜ਼ਾਂ ਲਾ ਰਿਹਾ ਜੀ ਮੈਂ। ਨਰੇਗਾ 'ਚੋਂ ਲਵਾਉਂਗਾ ਜੀ, ਉਹਨਾਂ ਨੂੰ ਕੰਮ ਮਿਲੇਗਾ, ਜਿਹੜੇ ਜਿਹੜੇ ਫਲ ਵੀ ਆਉਣਗੇ ਉਹ ਵੀ ਪਿੰਡ ਵਾਲੇ ਬੰਦੇ ਖਾਣਗੇ।
ਸਰ, ਕਿੰਨੀ ਕਿੰਨੀ ਲਾਗਤ ਨਾਲ ਜੀ ਬਣਿਆ?
ਇਹ ਇੱਕ ਸੌ ਚੁਹੱਤਰ ਲੱਖ ਜੀ, ਇੱਕ ਕਰੋੜ ਚੁਹੱਤਰ ਲੱਖ ਨਾਲ ਬਣਿਆ ਔਰ ਬੜਾ ਮਜ਼ਬੂਤ ਪੁਲ ਬਣਿਆ। ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਹੈਗਾ ਉਹ ਸੇਵਾ ਕਰੇਗਾ ਉਹਨਾਂ ਦੀ। ਔਰ ਇੱਥੇ ਇਸ ਪੁਲ ਦੇ ਆਸੇ-ਪਾਸੇ ਜਿਹੜਾ ਹੈਗਾ ਉਹ ਰਿਵਰ ਫਰੰਟ ਤਿਆਰ ਕਰਕੇ ਪਿਕਨਿਕ ਸਪੌਟ ਬਣਾਇਆ ਜਾਊਗਾ।
ਜਿਹੜੇ ਪੰਜਾਬ 'ਚ ਜਿਹੜੇ ਹਸਪੀਟਲਾਂ 'ਚ ਜਿਹੜੀ ਲੜਾਈ ਝਗੜਾ ਹੋ ਰਿਹਾ, ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ? ਕਾਫੀ ਜਿਹੜੀਆਂ ਵੀਡੀਓ ਕੱਲ੍ਹ ਵੀ ਚੱਲੀ, ਅੱਜ ਵੀ ਜਿਹੜੀ ਆ ਗੁਰਦਾਸਪੁਰ ਤੋਂ ਚੱਲ ਰਹੀ ਹੈ।
ਗੁਰਦਾਸਪੁਰ ਦੇ ਵਿੱਚ ਵੀ।
ਦੇਖੋ, ਕੱਲ੍ਹ ਜਦੋਂ ਮੇਰੇ ਮੇਰੇ ਕੋਲ ਨਿਊਜ਼ ਫੀਡ ਆਉਂਦੀ ਹੈ, ਸਾਰੇ ਮੰਤਰੀਆਂ ਕੋਲ ਆਉਂਦੀ ਹੈ, ਜਦੋਂ ਮੇਰੇ ਕੋਲ ਨਿਊਜ਼ ਫੀਡ ਆਈ, ਮੈਂ ਇਮੀਡੀਏਟਲੀ ਐਸ ਐਸ ਪੀ ਨੂੰ ਉੱਥੇ ਭੇਜਿਆ। ਮੈਂ ਸੂਓ ਮੋਟੋ ਨੋਟਿਸ ਲਾ ਲੈਣਾ। ਮੈਂ ਕਿਹਾ ਜਿਹੜੀਆਂ ਦੋਨੋਂ ਪਾਰਟੀਆਂ ਆਈਆਂ, ਉਹਨਾਂ ਦੀ ਲੜਾਈ ਪਹਿਲਾਂ ਕਿਉਂ ਆਈ ਸੀ ਉਹ ਤੁਸੀਂ ਬਾਅਦ 'ਚ ਦੇਖੀ ਜਾਈਓ, ਲੇਕਿਨ ਮੇਰੇ ਹਸਪਤਾਲ 'ਚ ਵਾਇਲੈਂਸ ਹੋਈ ਆ, ਦੋਨਾਂ 'ਤੇ ਪਰਚਾ ਕਰ ਦਿਓ, ਦੋਨਾਂ ਦੀ ਜ਼ਮਾਨਤ ਨਹੀਂ ਹੁੰਦੀ। ਇਹ ਕਾਨੂੰਨ ਹੈਗਾ ਜੀ ਜਿਹੜਾ ਕਿ ਨਾਨ ਬੇਲੇਬਲ ਹੈ, ਪ੍ਰੀਵੈਂਸ਼ਨ ਆਫ ਵਾਇਲੈਂਸ, ਪੰਜਾਬ ਦਾ ਕਾਨੂੰਨ ਹੈ ਜੀ ਇਹ, Prevention of violence against medical personnel and damage to hospital property. ਹਸਪਤਾਲ ਚਾਹੇ ਪ੍ਰਾਈਵੇਟ ਹੋਵੇ, ਚਾਹੇ ਸਰਕਾਰੀ ਹੋਵੇ, ਜਦੋਂ ਤੁਸੀਂ ਹਸਪਤਾਲ 'ਚ ਆ ਗਏ, ਤੁਹਾਡੇ ਹੱਥ ਇੱਦਾਂ ਹੋਣੇ ਚਾਹੀਦੇ ਆ, ਡਾਕਟਰ ਵੀ ਇੱਦਾਂ ਹੱਥ ਜੋੜ ਕੇ ਤੁਹਾਡੀ ਸੇਵਾ ਕਰਨਗੇ, ਤੁਹਾਡੀ ਮਰਹਮ ਪੱਟੀ ਕਰਨਗੇ, ਤੁਹਾਡੀ ਤੁਹਾਡਾ ਦੁੱਖ ਵੰਡਣਗੇ, ਦੁੱਖ ਦੂਰ ਕਰਨਗੇ ਤੁਹਾਡਾ। ਬਟ ਜੇ ਤੁਸੀਂ ਹਸਪਤਾਲ 'ਚ ਆ ਕੇ ਬਦਮਾਸ਼ੀ ਕਰੋਗੇ, ਫਿਰ ਤੁਹਾਨੂੰ ਕੋਈ ਮਾਫੀ ਨਹੀਂ, ਫਿਰ ਤੁਸੀਂ ਜੇਲ੍ਹ 'ਚ ਜਾਓਗੇ, ਫਿਰ ਤੁਹਾਡਾ ਇਲਾਜ ਵੀ ਅਸੀਂ ਜੇਲ੍ਹ ਦੇ ਵਿੱਚ ਆ ਕੇ ਸਾਡੇ ਜੇਲ੍ਹ ਵਾਲੇ ਡਾਕਟਰ ਕਰਨਗੇ। ਫਿਰ ਇਹ ਬੜਾ ਕਲੀਅਰ ਮੈਸੇਜ ਹੈ ਜੀ ਮੇਰਾ। ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਗੁੰਡਾਗਰਦੀ, ਕਿਤੇ ਵੀ ਨਹੀਂ ਬਰਦਾਸ਼ਤ ਕਰਾਂਗੇ, ਬਟ ਹਸਪਤਾਲਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਵਾਇਲੈਂਸ ਬਰਦਾਸ਼ਤ ਨਹੀਂ ਕਰਾਂਗੇ।
ਡਾਕਟਰਾਂ ਦੀ ਸੇਫਟੀ ਤੇ ਮਰੀਜ਼ਾਂ ਦੀ ਸੇਫਟੀ ਦਾ।
ਮੈਂ ਕਹਿੰਦਾ ਜੀ ਡਾਕਟਰਾਂ ਦੀ ਸੇਫਟੀ ਪਹਿਲਾਂ, ਮੈਡੀਕਲ ਇਕੱਲੇ ਡਾਕਟਰਾਂ ਦੀ ਨਹੀਂ, ਸਾਰੇ ਮੈਡੀਕਲ, ਚਾਹੇ ਨਰਸ ਹੋਵੇ, ਚਾਹੇ ਫਾਰਮਾਸਿਸਟ ਹੋਵੇ, ਚਾਹੇ ਸਾਡਾ ਸਫਾਈ ਸੇਵਕ ਹੋਵੇ, ਜਿਹੜਾ ਵੀ ਹਸਪਤਾਲ ਦੇ ਵਿੱਚ ਹੈ ਕਰਮਚਾਰੀ ਹੈ ਸਾਡਾ, ਕਿਸੇ ਤੇ ਵੀ ਜੇ ਕਿਸੇ ਨੇ ਗਾਲ ਕੱਢੀ, ਹੱਥ ਚੱਕਿਆ, ਉਹਦੀ ਜ਼ਮਾਨਤ ਨਹੀਂ ਹੋਏਗੀ, ਇਹ ਮੇਰੀ ਗਰੰਟੀ ਹੈ ਜੀ। ਠੀਕ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੇ ਸਖਤ ਨਿਰਦੇਸ਼ ਹੈ, ਅਰਵਿੰਦ ਕੇਜਰੀਵਾਲ ਜੀ ਦੇ ਸਖਤ ਨਿਰਦੇਸ਼ ਹੈ ਕਿ ਆਪਾਂ ਲੋਕਾਂ ਨੂੰ ਸੇਵਾ ਦੇਣੀ ਹੈ ਏ ਕਲਾਸ, ਇਕੱਲੇ ਇਕੱਲੇ ਬੰਦੇ ਤੱਕ ਦਵਾਈ ਪਹੁੰਚਾਉਣੀ ਹੈ, ਉਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨੇ ਆ। ਮੈਂ ਰਜਿੰਦਰਾ ਹਸਪਤਾਲ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਇੱਕ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਾ ਰਿਹਾ। ਭਾਈ ਸਾਹਿਬ, ਤੁਹਾਡੇ ਕੰਮ ਦੀ ਗੱਲ ਹੈ, ਸੁਣ ਕੇ ਜਾਓ ਹੁਣ।
ਤੁਹਾਡੇ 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 ਕੰਮ ਦੀ ਗੱਲ ਕਰ ਰਿਹਾ ਹੁਣ ਮੈਂ। ਉਹਦੇ 'ਚ ਹੈਗਾ ਕਿ ਅਸੀਂ ਮੈਂ ਪ- ਹਸਪਤਾਲਾਂ ਦੇ ਵਿੱਚ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਨਾ, ਜਿਹਨੂੰ ਐਨ ਜੀ ਓਜ਼ ਰਨ ਕਰਨਗੀਆਂ। ਪਿੰਡਾਂ ਦੀਆਂ ਪੰਚਾਇਤਾਂ 'ਚੋਂ ਕੋਈ ਬੰਦਾ ਵੀ ਉਹਦਾ ਮੈਂਬਰ ਬਣ ਸਕਦਾ, ਮਰੀਜ਼ਾਂ ਦੀ ਸੇਵਾ ਕਰ ਸਕਦਾ ਔਰ ਜਦੋਂ ਮਰੀਜ਼ ਉੱਥੇ ਆਏਗਾ, ਉਹਨੂੰ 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 ਮਿਲਣਗੇ, ਉਹਦੇ ਰਿਸ਼ਤੇਦਾਰਾਂ ਨੂੰ ਬਿਠਾਉਣਗੇ, ਪਾਣੀ ਪਿਲਾਉਣਗੇ। ਮਰੀਜ਼ ਦੇ ਉਹ- ਉਹਦੇ ਅ, ਮਤਲਬ ਅਟੈਂਡੈਂਟ ਨੂੰ ਉੱਥੇ ਨਹੀਂ ਜਾਣਾ ਪਏਗਾ, ਉਹ ਜਿਹੜੇ ਸਾਡੇ ਕਮੇਟੀ ਦੇ ਮੈਂਬਰ ਉੱਧਰ ਲੈ ਕੇ ਉਹਨਾਂ ਦਾ ਇਲਾਜ ਕਰਾਉਣਗੇ, ਏ ਕਲਾਸ ਇਲਾਜ ਕਰਾਉਣਗੇ। ਸਾਰੇ ਪੰਜਾਬ ਦੇ ਲੋਕਾਂ ਦਾ, ਸਾਰੇ ਪਰਿਵਾਰਾਂ ਦਾ, ਪੈਂਹਠ ਲੱਖ ਪਰਿਵਾਰਾਂ ਦਾ ਦਸ ਲੱਖ ਬੀਮੇ ਦਾ ਕਾਰਡ ਬਣਾ ਕੇ ਦਿਆਂਗੇ। ਇੱਕ ਨਿੱਕਾ ਪੈਸਾ ਸਿਹਤ ਤੇ ਨਹੀਂ ਖਰਚਣ ਦਿਆਂਗੇ, ਬੱਚਿਆਂ ਦੀ ਪੜ੍ਹਾਈ ਕਰਾ ਕੇ ਦਿਆਂਗੇ। ਇਹੋ ਜਿਹਾ ਸਰਕਾਰ ਕੰਮ ਕਰ ਰਹੀ ਹੈ ਜੀ। ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਅਹ, ਮਤਲਬ ਜਿਹੜੇ ਕੋਈ ਮਾੜੇ ਬੰਦੇ ਆ ਨਾ ਜੀ, ਉਹਨਾਂ ਦੀ ਗੱਲ ਨਾ ਸੁਣੋ, ਸਰਕਾਰ ਦੇ ਨਾਲ ਸਾਥ ਦਿਓ। ਆ ਡੇਢ ਸਾਲ ਦੀ ਗੱਲ ਹੈ, ਉਸ ਤੋਂ ਬਾਅਦ ਤੁਸੀਂ ਫੈਸਲਾ ਕਰ ਲਿਓ ਜੀ। ਮੈਂ ਡੇਢ ਸਾਲ ਬਾਅਦ ਮੈਂ ਉਹਨੂੰ ਇਹ ਨਹੀਂ ਕਹਿੰਦਾ ਮੈਨੂੰ ਵੋਟ ਪਾ ਦਿਓ। ਮੈਂ ਉਹਨੂੰ ਕਹਾਂਗਾ ਜੇ ਮੈਂ ਵੋਟ ਪਾਈ ਆ ਤਾਂ ਮੈਨੂੰ, ਜੇ ਮੈਂ ਕੰਮ ਕੀਤਾ ਤਾਂ ਵੋਟ ਪਾਓ, ਨਹੀਂ ਤਾਂ ਮੈਨੂੰ ਕੋਈ ਵੋਟ ਨਾ ਪਾਓ ਜੀ। ਮੈਂ ਅੱਜ ਵੀ ਕਹਿ ਰਿਹਾ, ਉਦੋਂ ਵੀ ਕਹੂੰਗਾ ਜੀ।
ਅਕਾਲੀ ਦਲ ਦੇ ਪ੍ਰਧਾਨ ਜਿਹੜੇ ਤੀਜੀ ਵਾਰ ਚੁਣੇ ਗਏ ਸੁਖਬੀਰ ਬਾਦਲ, ਕੀ
ਤੁਸੀਂ ਪੂਰਾ ਨਹੀਂ ਕਿਹਾ, ਅਕਾਲੀ ਦਲ ਬਾਦਲ ਕਹੋ ਜੀ। ਅਕਾਲੀ ਦਲ ਬਾਦਲ ਦਾ ਪ੍ਰਧਾਨ ਤਾਂ ਬਾਦਲ ਹੀ ਹੋਣਾ ਜੀ, ਉਹਦੇ ਤੇ ਕਿਹੜੀ ਨਵੀਂ ਗੱਲ ਹੈ? ਕੋਈ ਵਧਾਈਆਂ ਜੀ ਉਹਨਾਂ ਨੂੰ, ਬੜਾ ਉਹਨਾਂ ਨੇ ਮੱਲ ਮਾਰ ਲਈ ਉਹਨਾਂ ਨੇ ਤੇ ਲੇਕਿਨ ਜਿਹੜਾ ਪੰਥ ਹੈ ਉਹਨਾਂ ਨੂੰ ਛੱਡ ਚੁੱਕਿਆ, ਨਾ ਉਹ ਸ਼੍ਰੋਮਣੀ ਆ ਨਾ ਪੰਥ ਹੈ, ਉਹਨਾਂ ਦਾ ਸਾਥ ਛੱਡ ਗਿਆ ਹੋਇਆ। ਮੈਨੂੰ ਕੁਛ ਕਹਿਣ ਦੀ ਲੋੜ ਨਹੀਂ, ਉਹਨਾਂ ਦੇ ਪਾਰਟੀ ਦਾ ਮਸਲਾ ਜੀ। ਉਹ ਤਾਂ ਉਹ ਤਾਂ ਹੈ ਹੀ ਬਾਦਲ, ਬਾਦ- ਅਕਾਲੀ ਦਲ ਬਾਦਲ ਕਹਿੰਦੇ ਆ ਉਹਨੂੰ। ਉਹ ਬਹੁਤ ਹਾਂਜੀ, ਉਹ ਮੈਨੂੰ ਅਕਾਲੀ ਦਲ ਦੇ, ਮੈਂ ਲੋਕਾਂ ਦੇ ਅਕਾਲੀ, ਮੈਂ ਅਕਾਲੀ ਦਲ ਦੇ ਭਵਿੱਖ ਤੋਂ ਕੀ ਲੈਣਾ?
ਭਵਿੱਖ ਕਿਵੇਂ ਦੇਖਦੇ ਹੋ ਅਕਾਲੀ ਦਲ ਅਕਾਲੀ ਦਲ ਦਾ ਭਵਿੱਖ?
ਮੈਂ ਲੋਕਾਂ ਦੇ ਭਵਿੱਖ ਦੀ ਗੱਲ ਕਰੋ, ਬੱਚਿਆਂ ਦੇ ਭਵਿੱਖ ਦੀ ਗੱਲ ਕਰੋ। ਅਕਾਲੀ ਦਲ ਦਾ ਭਵਿੱਖ ਤਾਂ ਦੇਖਿਆ ਉਹਨਾਂ ਨੇ ਪਿਛਲੇ ਪੰਜਾਹ ਸਾਲ ਤੋਂ ਜੀ, ਬੱਚਿਆਂ ਦਾ ਭਵਿੱਖ ਨਹੀਂ ਨਾ ਦੇਖਿਆ। ਮੈਂ ਤਾਂ ਕਿਸਾਨ ਦਾ ਭਵਿੱਖ ਦੇਖਣਾ, ਮਜ਼ਦੂਰ ਦਾ ਭਵਿੱਖ ਦੇਖਣਾ, ਮੈਂ ਬੱਚਿਆਂ ਦਾ ਭਵਿੱਖ ਦੇਖਣਾ। ਮੈਨੂੰ ਉਹਦੇ ਵਾਸਤੇ ਚੁਣਿਆ ਇਹਨਾਂ ਨੇ, ਮੈਨੂੰ ਅਕਾਲੀ ਦਲ ਦੇ ਭਵਿੱਖ ਵਾਸਤੇ ਨਹੀਂ ਚੁਣਿਆ। ਅਕਾਲੀ ਦਲ ਦਾ ਭਵਿੱਖ ਤਾਂ ਉਹਨਾਂ ਦਾ ਹੋਣਾ ਸੀ, ਹੋ ਚੁੱਕਿਆ। ਲੋਕਾਂ ਨੇ ਸਜ਼ਾ ਦੇ ਦਿੱਤੀ, ਸੰਗਤ ਨੇ ਸਜ਼ਾ ਦੇ ਦਿੱਤੀ ਉਹਨਾਂ ਨੂੰ। ਮੈਨੂੰ ਕੁਛ ਕਹਿਣ ਦੀ ਲੋੜ ਨਹੀਂ।
ਬਹੁਤ ਸ਼ਲਾਘਾਯੋਗ ਕਦਮ ਹੈ ਮੰਤਰੀ ਸਾਹਿਬ ਦਾ, ਬਹੁਤ ਹੀ ਵਧੀਆ। ਇਹ ਸਾਡੀ ਪੰਜਾਹ ਸਾਲ ਤੋਂ ਡਿਮਾਂਡ ਸੀਗੀ। ਪੁਲ ਬਹੁਤ ਛੋਟਾ ਸੀਗਾ, ਉਹ ਤੋੜ ਕੇ ਨਵਾਂ ਪੁਲ ਜਿਹੜਾ ਲੱਗਿਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ।
ਕਾਫੀ ਲੰਬਾ ਸਮਾਂ ਲੱਗ ਗਿਆ ਪੁਲ ਬਣਨ ਨੂੰ, ਕਾਫੀ ਟਾਈਮ ਨਿਕਲ।
ਪਹਿਲਾਂ ਇੱਕ ਪ੍ਰੋਬਲਮ ਆ ਗਈ ਸੀਗੀ, ਇਹ ਨਾ ਪੁਲ ਦੀਆਂ ਅ, ਨੀਚੋਂ ਦਬ ਗਿਆ ਸੀਗਾ। ਉਹ ਦਬਣ ਕਾਰ ਕੁਛ ਪਾਣੀ ਛੱਡਤਾ ਸੀਗਾ ਨਹਿਰ ਵਾਲਿਆਂ ਨੇ, ਫਿਰ ਸਾਰਾ ਤੋੜ ਕੇ ਦੁਬਾਰਾ ਤਾਂ ਬਣਿਆ, ਤਾਂ ਕਰਕੇ ਲੇਟ ਹੋ ਗਿਆ।
ਤੇ ਕਿੰਨੇ ਪਿੰਡਾਂ ਨੂੰ ਜੋੜਦਾ ਇਹ, ਕਿੰਨੇ ਪਿੰਡਾਂ ਨੂੰ ਇਹਦਾ ਲਾਭ?
ਤਕਰੀਬਨ ਇਹ ਆਪਣੇ ਪੰਦਰਾਂ ਵੀਹ ਪਿੰਡਾਂ ਨੂੰ ਜੋੜਦਾ ਹੈ, ਨਾਭੇ ਤੋਂ ਲੈ ਕੇ ਰੋਟੀਆਂ, ਛੰਨਾ, ਹੋਰ ਸਾਰੇ ਇੱਧਰ ਪਿੰਡ ਨੇ ਜਿੰਨੇ ਵੀ, ਇੱਛੇ ਵਾਲਾ, ਲੋਢਾ ਵਗੈਰਾ, ਸਾਰੇ ਪਿੰਡਾਂ ਤੱਕ ਇਹ ਜੋੜਦਾ।
ਕਿੰਨਾ ਕੁ ਹੁਣ ਇਹਦੇ ਨਾਲ ਫਾਇਦਾ?
ਇਹਦਾ ਲੋਕਾਂ ਨੂੰ ਮੰਡੀ ਵੀ, ਸਾਡੇ ਰੋਟੀ ਵਾਸਤਾ ਮੰਡੀ ਹੈ, ਬਹੁਤ ਹੀ ਫਾਇਦਾ ਹੈ, ਬੜਾ ਆਰਾਮ ਹੈ। ਅਤੇ ਅੱਗੇ ਤਾਂ ਟਰੈਕਟਰ ਟਰਾਲੀ ਬੰਦਾ ਸੋਚਦਾ ਸੀਗਾ ਵੀ ਕਿਵੇਂ ਲੈ ਕੇ ਜਾਈਏ, ਹੁਣ ਟਰੱਕ ਟਰਾਲੀਆਂ ਬੜੀ ਦਿੱ- ਕੋਈ ਦਿੱਕਤ ਨਹੀਂ ਹੈਗੀ, ਵਧੀਆ ਖੁੱਲ੍ਹ ਗਿਆ, ਬਹੁਤ ਵਧੀਆ ਹੋ ਗਿਆ।